ਆ। ਚਾਹੇ ਯੂਰਪ ਆ, ਚਾਹੇ ਅਮਰੀਕਾ, ਚਾਹੇ ਇੰਗਲੈਂਡ, ਚਾਹੇ ਕਿਤੇ ਵੀ ਆ, ਸਰਕਾਰਾਂ ਬਹੁਤ ਸਖਤ ਹੋ ਚੁੱਕੀਆਂ। ਤੇ ਅਮਰੀਕਾ ਦਾ ਡੋਨਲਡ trump ਜਿਹੜਾ ਨਵਾਂ ਪ੍ਰਧਾਨ ਮੰਤਰੀ ਬਣਿਆ, ਸਹੁੰ ਚੁੱਕਦਿਆਂ ਸਾਰ, ਸਹੁੰ ਤੋਂ ਪਹਿਲਾਂ ਵੀ ਉਹਨੇ ਕਿਹਾ ਕਿ ਜਿੰਨੇ ਵਿਦੇਸ਼ੀ ਬੰਦੇ ਆ ਕੇ ਇੱਥੇ ਕੰਮ ਕਰਨ ਡੇ ਆ।
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਡੋਨਲਡ trump ਜਿਵੇਂ ਹੀ ਅਮਰੀਕਾ ਦਾ ਪ੍ਰੈਜ਼ੀਡੈਂਟ ਬਣਿਆ, ਨਵਾਂ ਸਦਰ ਬਣਿਆ, ਸਿੱਖ ਬਹੁਤ ਜ਼ਿਆਦਾ ਖੁਸ਼ ਸੀ ਕਿ ਸਿੱਖਾਂ ਦੇ ਹੱਕ ਦੇ ਅੰਦਰ ਫੈਸਲੇ ਆਉਣਗੇ ਤੇ ਉਂਝ ਹੋਇਆ ਵੀ। ਕੁਝ ਫੈਸਲੇ ਜਿਹੜੇ ਸੀ ਉਹਨਾਂ ਦੇ, ਕੁਝ ਡਿਸੀਜਨ ਇੰਜ ਦੇ ਸੀ ਜਿਹੜੇ ਸਿੱਖਾਂ ਦੇ ਹੱਕ ਦੇ ਅੰਦਰ ਵੀ ਹੋਏ, ਲੇਕਿਨ ਕੁਝ ਉਹਨਾਂ ਦੇ ਇੰਜ ਦੇ ਫੈਸਲੇ ਵੀ ਨੇ ਜਿਨ੍ਹਾਂ ਨੂੰ ਜਿਨ੍ਹਾਂ ਦੀ ਵਜ੍ਹਾ ਤੋਂ ਸਿੱਖ ਬਹੁਤ ਜ਼ਿਆਦਾ ਮੁਸ਼ਕਲ 'ਚ ਆ ਸਕਦੇ ਨੇ, ਸਿੱਖਾਂ ਨੂੰ ਦਿੱਕਤ ਵੀ ਹੋ ਸਕਦੀ ਹੈ। ਇਸ ਮੁਤੱਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ।
ਆ ਜਿਹੜੀ ਮੇਰੀ ਵੀਡੀਓ ਆ ਨਾ, ਜਿੰਨੇ ਨੌਜਵਾਨ ਪੰਜਾਬ ਦੇ ਵਿੱਚ ਬੈਠੇ ਗੌਰ ਦੇ ਨਾਲ ਸੁਣਿਓ। ਅਮਰੀਕਾ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਆ, ਨਵਾਂ ਭਵਿੱਖ ਬਣਾਉਣਾ ਚਾਹੁੰਦੇ ਆ, ਤੇ ਘਰਦਿਆਂ ਦਾ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲਵਾ ਕੇ, ਜ਼ਮੀਨਾਂ ਗਹਿਣੇ ਪਾ ਕੇ, ਘਰ ਗਹਿਣੇ ਪਾ ਕੇ ਜਾਂ ਰਿਸ਼ਤੇਦਾਰਾਂ ਕੋਲ ਵਿਆਜੀ ਲੈ ਕੇ ਜਾਣ ਜਾਣਾ ਚਾਹੁੰਦੇ ਆ ਨਾ, ਉਹ ਭੁੱਲ ਜਾਓ, ਇਹ ਗਲਤੀ ਵੀ ਨਾ ਕਰਿਓ। ਉਹਨਾਂ ਪੈਸਿਆਂ ਦਾ ਬਿਜ਼ਨਸ ਮੇਰੇ ਵੀਰ ਪੰਜਾਬ 'ਚ ਕਰ ਲਿਓ ਤੇ ਉਹ ਫਾਇਦੇ ਦਾ ਵਾ। ਜਿੰਨੇ ਕੁ ਅਮਰੀਕਾ 'ਚ ਪੈਸੇ ਬਚਦੇ ਆ ਨਾ, ਭਈਏ ਲੁਧਿਆਣੇ 'ਚ ਕਮਾਈ ਜਾਂਦੇ ਆ। ਕਮਾਉਣ ਵਾਲਾ ਹੋਣਾ ਚਾਹੀਦਾ, ਜਿਹਨੂੰ ਆ ਗਿਆ ਤਰੀਕਾ ਉਹਦਾ ਪੰਜਾਬ 'ਚ ਅਮਰੀਕਾ। ਗੱਲ ਕਰਦੇ ਆ ਜੀ, ਬੜੇ ਨਵੇਂ ਕਾਨੂੰਨ ਮਾੜੇ ਆ ਗਏ ਆ। ਚਾਹੇ ਯੂਰਪ ਆ, ਚਾਹੇ ਅਮਰੀਕਾ, ਚਾਹੇ ਇੰਗਲੈਂਡ, ਚਾਹੇ ਕਿਤੇ ਵੀ ਆ, ਸਰਕਾਰਾਂ ਬਹੁਤ ਸਖਤ ਹੋ ਚੁੱਕੀਆਂ। ਤੇ ਅਮਰੀਕਾ ਦਾ ਡੋਨਲਡ trump ਜਿਹੜਾ ਨਵਾਂ ਪ੍ਰਧਾਨ ਮੰਤਰੀ ਬਣਿਆ, ਸਹੁੰ ਚੁੱਕਦਿਆਂ ਸਾਰ, ਸਹੁੰ ਤੋਂ ਪਹਿਲਾਂ ਵੀ ਉਹਨੇ ਕਿਹਾ ਕਿ ਜਿੰਨੇ ਵਿਦੇਸ਼ੀ ਬੰਦੇ ਆ ਕੇ ਇੱਥੇ ਕੰਮ ਕਰਨ ਡੇ ਆ, ਜਿਨ੍ਹਾਂ ਕੋਲ ਪੇਪਰ ਨਹੀਂ ਆ, ਜਿਨ੍ਹਾਂ ਨੇ ਕ੍ਰਾਈਮ ਕੀਤੇ ਆ, ਜਿਨ੍ਹਾਂ ਨੇ ਬੈਂਕਾਂ ਨਾਲ ਠੱਗੀਆਂ, ਟਰੱਕਾਂ ਨਾਲ ਠੱਗੀਆਂ, ਘਰਾਂ ਨਾਲ ਠੱਗੀਆਂ, ਲੜਾਈ ਝਗੜੇ ਕੀਤੇ ਆ ਜਾਂ ਨਸ਼ਾ ਵੇਚਿਆ ਜਾਂ ਕੋਈ ਗਲਤ ਕੰਮ ਕੀਤਾ ਨਾ, ਸਾਰੋਂ ਪਿੰਡ ਪਿੰਡੋਂ ਪਿੰਡੀ ਬਚਾਉਣੇ ਆ। ਇਕੱਲੇ ਇਹ ਨਹੀਂ ਕਿ ਇੰਡੀਅਨ ਆਪਣੇ ਸਿੱਖ ਪੰਜਾਬੀ, ਚਾਹੇ ਉਹ ਕੋਈ ਪਾਕਿਸਤਾਨੀ ਆ, ਅਫਗਾਨੀ ਆ, ਬੰਗਾਲੀ ਆ ਜਾਂ ਅਫਰੀਕਾ ਦੇ ਦੇਸ਼ ਕਿਸੇ ਤੋਂ ਵੀ ਆ। ਹੁਣ ਆ ਪਿੱਛੇ ਵੀਡੀਓ ਨਸ਼ਰ ਹੋਈ ਆ ਕਿ ਪੰਜ ਸੌ ਦੇ ਕਰੀਬ ਉਹਨਾਂ ਬੰਦਾ ਚਾੜਤਾ, ਤੇ ਜਿਹੜੀ ਮੈਕਸੀਕੋ ਵਾਲੀ ਕੰਧ ਆ, ਕਹਿੰਦੇ ਵੀ ਹੋਰ ਲੰਮੀ ਤੇ ਹੋਰ ਉੱਚੀ ਕਰਨੀ ਆ, ਤੇ ਜਿੰਨੇ ਵੀ ਮੈਕਸੀਕੋ ਦੇ ਬੰਦੇ ਇੱਥੇ ਰਹਿ ਰਹੇ ਆ ਨਾ, ਸਾਰੇ ਘਰੋਂ ਘਰੀ ਤੋਰਨੇ ਆ। ਤੇ ਇੱਕ ਉਹਨਾਂ ਨੇ ਫੈਸਲਾ ਹੋਰ ਲਿਆ ਕਿ ਜਿੱਦਾਂ ਹੁਣ ਬਹੁਤਿਆਂ ਨੂੰ ਇਹ ਹੁੰਦਾ ਸੀ ਵੀ ਬਸ ਇੱਕ ਵਾਰੀ ਅਮਰੀਕਾ ਪਹੁੰਚ ਜਾਈਏ ਤੇ ਉੱਥੇ ਬੱਚਾ ਹੋ ਜਾਊਗਾ ਤੇ ਬੱਚੇ ਦੇ ਬੇਸ ਤੇ ਸਾਨੂੰ ਪੇਪਰ ਮਿਲ ਜਾਣਗੇ। ਮਿਲਦੇ ਵੀ ਸੀਗੇ, ਅਜੇ ਵੀ ਹੈਗੇ ਆ, ਪਰ ਦੁੱਖ ਦੀ ਖਬਰ ਇਹ ਕਿ ਆ ਵੀਹ ਫਰਵਰੀ ਤੋਂ ਬਾਅਦ ਇਹ ਵੀ ਕਾਨੂੰਨ ਬਣਨ ਜਾ ਰਿਹਾ ਕਿ ਹੁਣ ਬੱਚੇ ਦੇ ਬੇਸ ਤੇ ਕੋਈ ਪੇਪਰ ਨਹੀਂ ਮਿਲਣਗੇ, ਉਹ ਕੱਚੇ ਦਾ ਕੱਚਾ ਹੀ ਰਹੂਗਾ, ਪਾਸਪੋਰਟ ਨਹੀਂ ਮਿਲੂ ਸ਼ਾਇਦ ਉਹਨੂੰ। ਤੇ ਕਈ ਆਪਣੀਆਂ ਬੀਬੀਆਂ ਪੰਜਾਬਣਾਂ ਜਾਂ ਹੋਰ ਜਿਨ੍ਹਾਂ ਨੂੰ ਇਹ ਖਬਰ ਪਤਾ ਲੱਗੀ ਕਿ ਬੱਚੇ ਦਾ ਅਗਾੜੀ ਭਵਿੱਖ ਨੀਗਾ, ਤੇ ਕਹਿੰਦੇ ਆ ਕਿ ਇੰਨੀਆਂ ਕੁ ਫੋਨ ਕਾਲਾਂ ਹਸਪਤਾਲਾਂ 'ਚ ਜਾ ਰਹੀਆਂ ਕਿ ਅਸੀਂ ਬੱਚਾ ਸਮੇਂ ਤੋਂ ਪਹਿਲਾਂ ਕਰਾਉਣਾ ਚਾਹੁੰਦੇ ਆ ਕਿ ਉਹਦਾ ਕੋਈ ਭਵਿੱਖ ਬਣ ਜੇ। ਹੁਣ ਗੱਲ ਕਰਦੇ ਆ ਜੀ, ਜਿਹੜੀ ਇਹ ਅਮਰੀਕਾ ਤੋਂ ਖਬਰ ਆਉਣ ਡਈ ਆ, ਉਹਨਾਂ ਨੇ ਥਾਂ ਥਾਈਂ ਜਿਹੜੇ ਬੰਦੇ ਤੋਰਨੇ ਆ, ਉਹਦਾ ਕਾਰਨ ਕੀ ਬਣਿਆ, ਉਹ ਤੁਸੀਂ ਵੀ ਸਮਝ ਸਕਦੇ, ਮੈਂ ਵੀ ਸਮਝ ਸਕਦਾ। ਬਾਈ ਜਦੋਂ ਦੀ ਟਿਕਟੌਕ ਆਈ ਆ, ਫੇਸਬੁੱਕ ਆਈ ਆ, ਜਿਹੜਾ ਕੰਮ ਲੁਕ ਛੁਪ ਕੇ ਹੁੰਦਾ ਸੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆ। ਇੱਕ ਤੇ ਆਪਣਾ ਕੋਈ ਚੀਮਾ ਕਲਾਕਾਰ, ਉਹਨੇ ਗਾਣਾ ਬੋਲਤਾ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ trump, ਤੂੰ ਕਿਹਦੇ ਬਿੱਲੋ ਕੀ ਭਾਲਦੀ। ਉਹ ਪਤਾ ਨਹੀਂ ਕਿਸੇ ਨੇ ਟਰਾਂਸਲੇਸ਼ਨ ਕਰਕੇ ਉਹਨੂੰ ਦੱਸਤੀ ਵੀ trump ਸਾਨੂੰ ਰੋਕ ਨਹੀਂ ਸਕਦਾ ਜਾਂ ਕਿੱਦਾਂ। ਤੇ ਦੂਜੀ ਗੱਲ, ਜਦੋਂ ਮੈਕਸੀਕੋ ਦੇ ਜੰਗਲਾਂ 'ਚ ਜਾਂ ਜਿਹੜੇ ਪਨਾਮਾ ਦੇ ਜੰਗਲਾਂ 'ਚ ਜਾਂ ਜਿਹੜੇ ਹੋਰ ਜੰਗਲਾਂ ਥਾਣੀ ਲੰਘ ਕੇ ਆਪਣੇ ਮੁੰਡੇ ਜਾਂਦੇ ਆ ਕਿਸ਼ਤੀਆਂ ਰਾਹੀਂ ਜਾਂ ਬੜੇ ਬੁਰੇ ਤਰੀਕੇ ਦੇ ਨਾਲ ਕੰਧਾਂ ਟੱਪਦੇ ਆ ਬਾਈ, ਉਹ ਦੇਖੋ ਵੀ ਉਹ ਸਾਰੀਆਂ ਵੀਡੀਓ ਉਹਨਾਂ ਕੋਲ ਜਾਂਦੀਆਂ, ਤੁਸੀਂ ਵੀਡੀਓ ਤੇ ਪਾ ਦਿੰਦੇ ਆ, ਫਿਰ ਰੋਨੇ ਵੀ ਆ, ਫਿਰ ਮੌਤਾਂ ਵੀ ਹੁੰਦੀਆਂ। ਹੁਣ ਉਹਨਾਂ ਨੂੰ ਸਾਰੀ ਚੀਜ਼ ਦੀ ਇਹ ਸਮਝ ਆ ਗਈ ਆ ਵੀ ਜਿੰਨਾ ਮੁਲਕ ਆ ਬਗੈਰ ਵੀਜ਼ੇ ਤੋਂ ਪਨਾਮਾ ਪਹੁੰਚਦਾ, ਬਗੈਰ ਵੀਜ਼ੇ ਤੋਂ ਮੈਕਸੀਕੋ ਪਹੁੰਚਦੇ ਆ, ਉਸ ਤੋਂ ਬਾਅਦ ਫਿਰ ਇਹ ਕੰਧਾਂ ਟੱਪਦੇ ਆ। ਤੇ ਬਾਈ ਤੁਸੀਂ ਇਹ ਸੋਚ ਕੇ ਵੇਖੋ ਕਿ ਸਾਡੇ ਦੇਸ਼ ਦੇ ਵਿੱਚ ਵੀ ਜੇ ਕੋਈ ਬੰਦਾ ਬਾਹਰਲੇ ਦੇਸ਼ ਤੋਂ ਆ ਕੇ ਏਦਾਂ ਘੁਸਪੈਠ ਕਰੇ ਤੇ ਕਿੰਨਾ ਮੁਸ਼ਕਲ ਆ। ਪਹਿਲਾਂ ਤੇ ਪਿਛਲੀ ਸਰਕਾਰ ਨੇ ਕਹਿੰਦੇ ਵੀ ਉਹ ਰੇਟ ਵਧਾ ਤੇ ਸੀ, ਜਿਹੜਾ ਬੈਨ ਪਾਉਂਦੇ ਆ, ਜੁਰਮਾਨਾ ਪਾਉਂਦੇ ਆ। ਹੁਣ ਇਹਨੇ ਉੱਕਾ ਹੀ ਖਤਮ ਕਰਤਾ ਵੀ ਨਹੀਂ, ਘਰੋਂ ਘਰੀ ਭੇਜਣੇ ਆ। ਸੋਚਣ ਵਾਲੀ ਗੱਲ ਇਹ ਆ ਵੀ ਵੀਰ, ਅਸੀਂ ਵੀਡੀਓ ਪਾ ਪਾ ਕੇ, ਅਸੀਂ ਆਪ ਵੱਡੀਆਂ ਗੱਡੀਆਂ ਖਰੀਦ ਖਰੀਦ ਕੇ ਤੇ ਗੰਦ ਅਮਰੀਕਾ ਵਿੱਚ ਜਾ ਕੇ ਪਾਇਆ। ਮਤਲਬ ਕਹਿਣ ਤੋਂ ਭਾਵ ਕਿ ਉਹ ਚਲੋ ਠੀਕ ਆ, ਇੱਕ ਨਾਨੀ ਖਸਮ ਕਰੇ ਦੋ ਤਾਂ ਚੱਟੀ ਭਰੇ। ਕਿੰਨੇ ਪੁੱਠੇ ਕੰਮ ਆਪਣੇ ਬੰਦਿਆਂ ਨੇ ਵੀ ਕੀਤੇ ਆ। ਆ ਜਿਹੜੀਆਂ ਵੀਡੀਓ ਜਾਂਦੀਆਂ, ਸੋਚ ਕੇ ਵੇਖੋ ਵੀ ਉਹ ਜੰਗਲਾਂ ਥਾਣੀ ਨਾ ਨਿਕਲ ਕੇ ਬੰਦੇ ਜਾਂਦੇ। ਚਲੋ ਹਰ ਬੰਦਾ ਆਪਣੇ ਭਵਿੱਖ ਵਾਸਤੇ ਜਾਂਦਾ, ਠੀਕ ਆ। ਹੁਣ ਉਹਨਾਂ ਨੂੰ ਇਹ ਵੀ ਫਿਕਰ ਆ ਵੀ ਅੱਜ ਤੇ ਇਹ ਬੰਦੇ ਜਾਂਦੇ ਆ ਤੇ ਜਿੰਨਾ ਕ੍ਰਿਮੀਨਲ ਬੰਦੇ ਆ ਜਿਹੜੇ ਵੱਖ-ਵੱਖ ਮੁਲਕਾਂ ਵਿੱਚ ਜਿੱਥੇ ਲੜਾਈਆਂ ਝਗੜੇ ਲੱਗੇ ਆ, ਜੇ ਉਹ ਵੀ ਇੱਥੇ ਆਉਣਗੇ ਇਸ ਤਰੀਕੇ ਦੇ ਨਾਲ, ਇਹ trump ਦੇ ਵੀ ਬਿਆਨ ਆ, ਇਸ ਤਰੀਕੇ ਦੇ ਨਾਲ ਆਉਣਗੇ, ਉਹ ਫਿਰ ਇੱਥੇ ਆਣ ਕੇ ਆਤਮਘਾਤੀ ਹਮਲੇ ਕਰਨਗੇ, ਜਾਂ ਜਿੱਦਾਂ ਪਿਛਲੀ ਵਾਰੀ ਕਿਸੇ ਅਫਗਾਨੀ ਵੱਲੋਂ ਜਾਂ ਕਿਸੇ ਮੁਸਲਮਾਨ ਵੱਲੋਂ ਜਾਂ ਕਿੱਦਾਂ ਹਨਾ ਗੱਡੀ ਚੜ੍ਹਾ ਕੇ ਕਾਫੀ ਉੱਥੇ ਨੁਕਸਾਨ ਕਰਤਾ ਸੀ। ਉਹ ਉੱਥੋਂ ਦੇ ਜਿਹੜੇ ਲੋਕ ਨਾਗਰਿਕ ਆ, ਉਹ ਤੰਗ ਹੁੰਦੇ ਆ ਵੀ ਤੁਸੀਂ ਬਾਹਰਲੀਆਂ ਕੰਟਰੀਆਂ ਦੇ ਬੰਦੇ ਲਿਆ ਕੇ ਸਾਡੇ ਨਿਆਣੇ ਮਰਵਾ ਰਹੇ ਆ। ਹੁਣ ਉਹਨਾਂ ਨੇ ਇਹ ਚੀਜ਼ ਸੋਚੀ ਆ ਵੀ ਇੱਕ ਤੇ ਕੰਧ ਉੱਚੀ ਕਰਾਂਗੇ ਵੀ ਜੇ ਇਹ ਹੋ ਸਕਦਾ ਬਾਹਰਲੇ ਦੇਸ਼ਾਂ 'ਚ ਜਿੱਥੇ ਲੜਾਈਆਂ ਝਗੜੇ ਲੱਗੇ ਆ, ਉਹ ਇਹ ਇਹਨਾਂ ਕੰਧਾਂ ਨੂੰ ਵੇਖ ਵੇਖ ਕੇ ਵੀਡੀਓ ਨੂੰ ਕੰਧਾਂ ਟੱਪਣਗੇ, ਫ੍ਰੀ 'ਚ ਪਹੁੰਚਣਗੇ ਤੇ ਸਾਡਾ ਨੁਕਸਾਨ ਕਰਨਗੇ। ਉਹ ਆਪਣੇ ਦੇਸ਼ ਨੂੰ ਬਚਾਉਣ ਵਾਸਤੇ trump ਕੁਝ ਵੀ ਕਰ ਸਕਦਾ। ਪਰ ਬੁਰੀ ਖਬਰ ਇਹ ਆ ਕਿ ਬਹੁਤ ਵੀਰ ਉਹ ਰਗੜੇ ਜਾਣੇ ਜਿਹੜੇ ਵਾਕਿਆ ਮਿਹਨਤ ਕਰਨ ਗਏ, ਟਰੱਕ ਟਰਾਲੇ ਚਲਾਉਂਦੇ ਸੀ, ਜਿਨ੍ਹਾਂ ਦੇ ਸੁਪਨੇ ਵੱਡੇ ਸੀਗੇ।
ਤੇ ਕੁਝ ਗਲਤ ਲੋਕਾਂ ਕਰਕੇ ਮੰਨ ਲਓ ਵੀ ਹੁਣ ਕਿੰਨੀਆਂ ਕਿੰਨਾ ਗੋਲੀ ਛਿੱਕਾ ਚੱਲਦਾ ਆਪਣੇ ਪੰਜਾਬੀਆਂ ਦਾ, ਕਿੱਦਾਂ ਟਾਈਮ ਪਾ ਜਾਂਦੇ ਆਪਣੇ ਪੰਜਾਬੀ। ਇਹ ਮੈਂ ਆਪਣੇ ਬੰਦਿਆਂ ਦੀ ਗੱਲ ਕਰਦਾ ਵੀ ਕਿਤੇ ਨਾ ਕਿਤੇ ਨੁਕਸਾਨ ਤੇ ਕਰਾਉਂਦੀ ਹਰ ਚੀਜ਼। ਹੁਣ ਕੁੱਲ ਮਿਲਾ ਕੇ ਉਸ ਬੰਦੇ ਨੇ ਇੱਕੋ ਹੀ ਬੀੜਾ ਚੁੱਕਿਆ ਤੇ ਜਿਹਦੇ ਨਾਲ ਅਮਰੀਕਾ ਦੇ ਲੋਕ ਖੁਸ਼ ਆ। ਇਹ ਇਕੱਲਾ ਅਮਰੀਕਾ ਵਿੱਚ ਨਹੀਂ, ਇੱਥੇ ਜਰਮਨ ਵਿੱਚ ਕਾਂਡ ਦੋ ਤਿੰਨ ਹੋਏ ਆ। ਉਹਨਾਂ ਕਾਂਡਾਂ ਕਰਕੇ ਇਧਰੋਂ ਵੀ ਜਹਾਜ਼ ਭਰ ਭਰ ਕੇ ਹੁਣ ਵੱਖ ਬਾਹਰਲੇ ਦੇਸ਼ਾਂ ਜਾਣਗੇ, ਵਾਪਸ ਜਾਣਗੇ, ਜਿੱਦਾਂ ਅਫਗਾਨ ਆ, ਪਾਕਿਸਤਾਨ ਜਾਂ ਇੰਡੀਆ। ਇਹਨਾਂ ਨੇ ਸਮਝੌਤਾ ਕਰਨਾ ਸਰਕਾਰਾਂ ਦੇ ਨਾਲ ਕਿ ਬੰਦੇ ਤੁਹਾਡੇ ਅਸੀਂ ਭੇਜਣ ਲੱਗੇ ਆ ਵੀ ਇੱਥੇ ਲੜਾਈਆਂ ਝਗੜੇ ਕਰਦੇ ਆ, ਇੱਥੇ ਕੰਮ ਨਹੀਂ ਕਰਦੇ, ਸਾਡੇ ਕੋਲ ਫ੍ਰੀ ਪੈਸੇ ਲੈਣ ਡੇ ਆ। ਫਰਾਂਸ ਨੇ ਵੀ ਕਰਤਾ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਤੁਸੀਂ ਇਹ ਸੋਚੋਗੇ ਵੀ ਤੂੰ ਪਹੁੰਚ ਗਿਆ, ਤੂੰ ਸੈੱਟ ਹੋ ਗਿਆ ਤੇ ਬਾਕੀਆਂ ਲਈ ਬਦਦੁਆ ਮੰਗ, ਇਦਾਂ ਦੀ ਗੱਲ ਨਹੀਂ ਵੀਰ। ਜਿਹੜੇ ਹੁਣ ਇੱਥੇ ਆ ਕੇ ਜਿਹੜੇ ਕੰਮ ਹੋਣ ਡੇ ਆ ਜਾਂ ਸਰਕਾਰਾਂ ਦੀ ਨਜ਼ਰ 'ਚ ਕੰਮ ਆਉਂਦੇ, ਜਿੱਦਾਂ ਆਪਣੀ ਇੰਡੀਆ ਨਹੀਂ ਕਿ ਬਾਦਲ ਕਹਿੰਦੇ ਸੀ ਜਾਂ ਕੈਪਟਨ ਕਹਿੰਦੇ ਵੀ ਅਸੀਂ ਨਸ਼ਾ ਖਤਮ ਕਰਾਂਗੇ, ਜਾਂ ਬਾਦਲ ਕਹਿੰਦੇ ਵੀ ਅਸੀਂ ਆਹ ਗੁਰਦੁਆਰੇ ਬਣਾਵਾਂਗੇ ਜਾਂ ਆਹ ਕਰਾਂਗੇ, ਤੇ ਇਦਾਂ ਹੀ ਹੁਣ ਇੱਥੋਂ ਦੀਆਂ ਸਰਕਾਰਾਂ ਨੇ ਵੀ ਹਿਸਾਬ ਲਾ ਲਿਆ ਕਿ ਜਨਤਾ ਨੂੰ ਖੁਸ਼ ਕਰਨ ਵਾਸਤੇ ਜਾਂ ਜਨਤਾ ਨੂੰ ਵੋਟ ਲੈਣ ਵਾਸਤੇ ਇਹੋ ਜਿਹਾ ਕਰੀਏ ਜਿਹੜੇ ਉੱਥੋਂ ਦੇ ਲੋਕ ਆ ਵੀ ਸਾਡੀ ਗੱਲ ਮੰਨ ਜਾਣ। ਤੇ ਇਸ ਕਰਕੇ ਉਹਨਾਂ ਨੇ ਇਹ ਕਦਮ ਚੁੱਕਿਆ। ਹੋਰ ਉਹਨਾਂ ਕੋਲ ਮੁੱਦਾ ਹੀ ਕੋਈ ਨਹੀਂ ਰਹਿ ਗਿਆ ਅਮਰੀਕਾ 'ਚ ਵੀ ਹੋਰ ਕੋਈ ਮੁੱਦੇ ਤੇ ਗੱਲ ਕਰੀਏ ਤੇ ਸਾਨੂੰ ਵੋਟਾਂ ਪੈਣਗੀਆਂ। Trump ਦੇ ਪਹਿਲਾਂ ਇਹੋ ਬਿਆਨ ਸੀ ਕਿ ਮੈਂ ਆਹ ਕੰਮ ਕਰਨੇ, ਜਦੋਂ ਆ ਗਿਆ ਉਹਨਾਂ ਵੋਟਾਂ ਹੀ ਉਧਰ ਪਾਤੀਆਂ। ਦੂਜੀ ਮੈਂ ਇੱਕ ਗੱਲ ਹੋਰ ਆਪਣੇ ਪੰਜਾਬੀ ਭਰਾਵਾਂ ਨੂੰ ਇੱਕ ਕਹਿਣੀ ਚਾਹੁੰਦਾ, ਪਤਾ ਨਹੀਂ ਮੈਂ ਸਿਆਣਾ ਤੇ ਹੈ ਨਹੀਂ, ਪਰ ਗੱਲ ਜ਼ਰੂਰ ਕਹੂੰਗਾ। ਮਹੀਨੇ ਦੋ ਚਾਰ ਨਾ ਅੰਦਰ ਕਮਰਿਆਂ 'ਚ ਦੜ ਵੱਟ ਕੇ ਬਹਿ ਜਾਓ, ਕਿਉਂਕਿ ਪਤਾ ਲੱਗਾ ਨਾ ਵੀ ਜੇ ਕੋਈ ਪੈਟਰੋਲ ਪੰਪ ਤੇ ਕੰਮ ਕਰਦਾ ਜਾਂ ਕਿਤੇ ਵੀ ਕੰਮ ਕਰਦਾ, ਛਾਪੇਮਾਰੀ ਹੋ ਰਹੀ ਹੈ, ਚੁੱਕ ਚੁੱਕ ਲਾਗਰਾਂ 'ਚ ਲਈ ਜਾਂਦੇ ਜਾਂ ਉਹਨਾਂ ਨੂੰ ਹੱਥਾਂ ਬੰਨਾਂ ਪੈਰਾਂ ਨੂੰ ਬੰਨੀ ਜਾਂਦੇ ਆ ਤੇ ਸੁੱਟੀ ਜਾਂਦੇ ਜਹਾਜ਼ਾਂ 'ਚ ਤੇ ਤੋਰੀ ਜਾਂਦੇ ਵਾਪਸ। ਤੇ ਜਹਾਜ਼ ਉਹਨਾਂ ਦੇ ਫ੍ਰੀ ਆ, ਏਅਰਪੋਰਟਾਂ ਉਹਨਾਂ ਨੂੰ ਕੋਈ ਡੱਕ ਨਹੀਂ ਸਕਦੀਆਂ। ਵੀਰ ਪੰਜ ਛੇ ਮਹੀਨੇ ਕੰਮ ਨਾ ਕਰੋ, ਔਖਾ ਸੌਖਾ ਚਾਰ ਪੰਜ ਮਹੀਨੇ ਟਾਈਮ ਕੱਟ ਲਓ, ਕਿਉਂਕਿ ਇਹਨਾਂ ਸਾਰੇ ਖਤਮ ਥੋੜੇ ਕਰ ਲੈਣੇ ਆ, ਸਾਰੇ ਥੋੜੇ ਭੇਜ ਦੇਣੇ ਆ। ਉਹਦੇ ਵਿੱਚ ਹੋ ਸਕਦਾ ਦੋ ਚਾਰ ਮਹੀਨੇ ਨਾ ਕੰਮ ਕਰੋਗੇ, ਉਦੋਂ ਨੂੰ ਕਾਨੂੰਨ ਕੋਈ ਹੋਰ ਆ ਜਾਏ, ਉਦੋਂ ਨੂੰ ਉਹ ਢਿੱਲਾ ਪੈ ਜੇ। ਵਰਕਰਾਂ ਦੀ ਲੋੜ ਤਾਂ ਉੱਥੇ ਪੈਣੀ ਪੈਣੀ ਆ, ਟਰੱਕਾਂ ਦੇ ਲੋੜ ਚਲਾਉਣ ਵਾਲੇ ਦੀ ਪੈਣੀ ਪੈਣੀ, ਉਹਨੂੰ ਕਿੱਥੋਂ ਲਿਆਉਣੇ ਆ? ਇਹ ਥੋੜਾ ਆਪਣੀ ਇਕਨੋਮੀ ਡੇਗ ਬਣੀ ਜਾਂ ਆਪਣਾ ਨੁਕਸਾਨ ਕਰ ਲੈਣਾ। ਸੋ ਇਸ ਕਰਕੇ ਜਿੰਨੇ ਕੁ ਮੇਰੇ ਵਿਚਾਰ ਸੀਗੇ, ਜੇ ਤੁਸੀਂ ਸਹਿਮਤ ਤਾਂ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਬੱਚਿਆਂ ਨੂੰ ਕਹੋ ਵੀ ਬਾਈ ਖਿਆਲ ਰੱਖੋ। ਉਹ ਇਹ ਨਾ ਹੋਵੇ ਵੀ ਮੁੜ ਕੇ ਕੱਲ ਨੂੰ ਬਾਰਡਰਾਂ ਤੇ ਇਹ ਕਾਨੂੰਨ ਹੋ ਜਾਵੇ ਵੀ ਜਿਹੜਾ ਬੰਦਾ ਬਾਰਡਰ ਟੱਪਦਾ ਉਹਨੂੰ ਫੈਰ ਮਾਰ ਦੋ। ਅਜੇ ਤੱਕ ਤੇ ਕੋਈ ਨਹੀਂ ਹੋਇਆ, ਅੱਕੇ ਬੰਦੇ ਨੇ ਕੁਝ ਵੀ ਕਰ ਸਕਦਾ, ਪਰ ਬੱਚਿਆਂ ਆਪਣਿਆਂ ਨੂੰ ਕਹੋ ਵੀ ਪੜ੍ਹ ਲਿਖ ਕੇ ਕੋਈ ਕਾਰੋਬਾਰ ਚੰਗਾ ਜਾਂ ਕੋਈ ਹੋਰ ਕੰਟਰੀ ਦਾ ਵੇਖ ਲਓ ਵੀ ਉਹਨੇ ਤਾਂ ਆਹ ਕੰਮ ਕੱਟਦਾ। ਬਾਕੀ ਪੇਪਰ ਬਣਾਉਣੇ ਹਰ ਦੇਸ਼ 'ਚ ਬਹੁਤ ਔਖੇ ਆ, ਜਿਨ੍ਹਾਂ ਨੇ ਸਟੇਵਾਂ ਲਈਆਂ ਜਾਂ ਕੁਝ ਵੀ ਆ, ਚਲੋ ਉਹ ਇਹ ਮੁੜ ਕੇ ਸਾਰੇ ਰਲ ਰੁਲ ਜਾਂਦੇ ਹੁੰਦੇ ਆ ਤੇ ਜਦੋਂ ਨੁਕਸਾਨ ਕਰਨ ਤੇ ਆਉਂਦੇ ਤਾਂ ਕਰ ਹੀ ਦਿੰਦੇ।
ਹਾਂਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ। ਸਾਡੇ ਸਰਦਾਰ ਭਰਾ ਨੇ, ਸਿੱਖ ਭਰਾ ਨੇ ਬਹੁਤ ਹੀ ਕਮਾਲ ਦੀ ਗੱਲ ਕੀਤੀ ਕਿ ਜਿਹੜੀ ਨੌਜਵਾਨ ਸਾਡੀ ਨਸਲ ਹੈ, ਨੌਜਵਾਨ ਪੀੜ੍ਹੀ ਜਿਹੜੀ ਹੈ, ਜਿਹੜੀ ਯੂਰਪ ਜਾਣਾ ਚਾਹੁੰਦੀ ਹੈ, ਮੁਖ਼ਤਲਿਫ ਕੰਟਰੀਆਂ ਦੇ ਵਿੱਚ, ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਪੈਸੇ ਪੈਂਤੀ ਤੋਂ ਚਾਲੀ ਲੱਖ ਅਪਰੋਕਸੀਮੇਟਲੀ, ਜਿਹੜੀ ਚੜ੍ਹਦੇ ਪੰਜਾਬ 'ਚ ਇੰਨੇ ਪੈਸੇ ਲੱਗ ਜਾਂਦੇ ਨੇ, ਤਕਰੀਬਨ ਚਾਲੀ ਲੱਖ, ਅਮਰੀਕਾ ਵਾਸਤੇ, ਕੈਨੇਡਾ ਵਾਸਤੇ। ਲੇਕਿਨ ਅਗਰ ਅਸੀਂ ਗੱਲ ਕਰੀਏ ਲਹਿੰਦੇ ਪੰਜਾਬ ਦੀ, ਤੇ ਲਹਿੰਦੇ ਪੰਜਾਬ ਦੇ ਅੰਦਰ ਮੈਕਸਿਮਮ ਇੱਕ ਕਰੋੜ ਰੁਪਈਆ ਲੱਗ ਜਾਂਦਾ ਹੈ ਇੱਕ ਬੰਦੇ ਦਾ। ਤੇ ਉਹਦੇ ਨਾਲੋਂ ਬਿਹਤਰ ਉਹ ਹੀ ਨਹੀਂ ਕਿ ਤੁਸੀਂ ਆਪਣੇ ਪੰਜਾਬ ਦੇ ਅੰਦਰ ਰਹਿ ਕੇ ਆਪਣਾ ਇੱਕ ਕਰੋੜ ਰੁਪਈਆ ਜਾਂ ਪੰਤਾਲੀ ਲੱਖ ਤੁਸੀਂ ਉਹਦੇ ਨਾਲ ਕੰਮ ਕਰੋ, ਤੇ ਫਿਰ ਤੁਹਾਡਾ ਉਹ ਕੰਮ ਬਹੁਤ ਦੂਰ ਤੱਕ ਜਾਏਗਾ। ਇੱਕ ਰਹੋਗੇ ਤੁਸੀਂ ਆਪਣੀ ਕੰਟਰੀ ਦੇ ਵਿੱਚ, ਇੱਕ ਪਰਦੇਸ ਨਹੀਂ ਕੱਟੋਗੇ। ਤੇ ਦੂਸਰਾ ਤੁਹਾਨੂੰ ਇਹ ਬੈਨੀਫਿਟ ਹੋਏਗਾ ਕਿ ਤੁਸੀਂ ਜਦੋਂ ਆਪਣੇ ਘਰ ਰਹੋਗੇ, ਨਾ ਕਿ ਪਰਦੇਸ ਕੱਟੋਗੇ, ਤੇ ਬਾਹਰ ਦੇ ਲੋਕ ਆਣ ਕੇ ਪੰਜਾਬ ਦੇ ਵਿੱਚ ਹਕੂਮਤਾਂ ਨਹੀਂ ਕਰਨਗੀਆਂ। ਕਿਉਂਕਿ ਜਦੋਂ ਤੁਸੀਂ ਦੂਸਰੇ ਮੁਲਕ ਜਾਂਦੇ ਹੋ, ਤੁਸੀਂ ਦੂਸਰੇ ਮੁਲਕ ਵਾਸਤੇ ਕੰਮ ਕਰ ਰਹੇ ਹੋ। ਆਪਣੇ ਘਰ ਵਾਸਤੇ ਤੁਸੀਂ ਪੈਸੇ ਕਮਾ ਤੇ ਰਹੇ ਹੋ, ਲੇਕਿਨ ਤੁਸੀਂ ਦੂਸਰੇ ਮੁਲਕ ਵਾਸਤੇ ਕੰਮ ਕਰ ਰਹੇ ਹੋ। ਇੱਕ ਜਗ੍ਹਾ ਤੇ ਤੁਸੀਂ ਜਾ ਕੇ ਬੌਂਡ ਹੋ ਜਾਂਦੇ ਹੋ। ਤੇ ਸਾਡੀ ਨੌਜਵਾਨ ਨਸਲ ਜਿਹੜੀ, ਉਹਨਾਂ ਨੂੰ ਚਾਹੀਦਾ ਕਿ ਇਸ ਫੈਸਲੇ ਤੇ ਦੇਖਣ, ਗੌਰ ਕਰਨ। ਤੇ ਐਸੀ ਜੀ ਅੱਜ ਦੀ ਵੀਡੀਓ, ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।